ਤੋਕੜ, ਇੱਕ ਤਾਜੀ ਸੂਈ ਵੀ ਆ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੈ ਡਾਕਟਰ ਸਾਹਿਬ ਜੀ?
ਹੋਰ ਠੀਕ? ਹਾਂ ਵਧੀਆ ਬਾਈ। ਨਾਮ ਤੇ ਐਡਰੈਸ ਬੋਲ।
ਨਾਮ ਬਾਈ ਜੀ ਜੋਗਾ, ਪਿੰਡ ਮੂੰ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਵੀ ਬਰਨਾਲੇ ਪੈਂਦੀ ਹੈ ਜੀ।
ਨੇੜੇ ਪਿੰਡ ਬਾਈ?
ਛੋਟਾ ਛੀਨੀ ਵਾਲ, ਵੱਡਾ ਛੀਨੀ ਵਾਲ ਜੀ, ਗਹਿਣਾ ਤੇ ਮਹਿਲਕਲਾ ਵੀ ਨੇੜੇ ਹੈ ਜੀ।
ਮੋਬਾਈਲ ਨੰਬਰ ਬੋਲ।
9569855819 ਜੀ।
ਠੀਕ ਆ ਬਾਈ। ਬਾਈ ਜਿਹੜੀ ਇਹ ਬੈੜ ਨੇ ਕਿਹੜਾ ਸੂਆ ਸੂਈ ਆ?
ਦੂਜਾ ਸੂਆ ਸੂਆ ਡਾਕਟਰ, ਚੌਥਾ ਦਿਨ ਆ, ਹਜੇ ਖਾਲੀ ਕੀਤੀ ਨਹੀਂ ਆ, ਬੱਚਾ ਬੈਠਾ ਇਹਦਾ।
ਬੱਚਾ ਹੈਗਾ?
ਹਾਂਜੀ, ਬੱਸਾ ਹੈਗਾ ਜੀ।
ਠੀਕ ਆ ਬਾਈ। ਕਿੰਨਾ ਬੋਲਾ ਹਾਜ਼ਰ ਆ?
ਡਾਕਟਰ 14 ਤੋਂ ਉੱਤੇ ਹੋਊਗਾ, 15 ਹੋ ਤਕਰੀਬਨ ਯਾਰ।
ਠੀਕ ਆ।
ਹਾਂ, 14 ਦਾ ਜਾਨੀ ਪੱਕਾ ਹੀ ਹੈਗਾ, ਜਾਨੀ ਆਪਣੀ ਤਾਂ 15 ਹੀ ਹੋਊਗਾ।
14-15 ਲੀਟਰ ਬੋਲਾ ਬਾਈ ਕਹਿੰਦਾ ਹਾਜ਼ਰ ਆ।
ਜਾਨੀ ਹਾਂ, ਚੌਥਾ ਦਿਨ ਆ।
ਖਾਲੀ ਹਜੇ ਕਰੀ ਨਹੀਂ ਹਨਾ?
ਨਹੀਂ, ਖਾਲੀ ਨਹੀਂ ਜੀ ਕਰੀ।
ਕੱਲਾ ਕੱਲਾ ਥਣ ਪੂਰੀ ਵਿੱਚ ਥਣ ਖੋਲਿਓ ਬਾਈ, ਤੋੜ ਕੇ ਦਿਖਾ ਦਿਓ। ਕੱਦ ਵੱਡ ਚੰਗਾ, ਚੰਗੀ ਆ, ਰਾਜੀ ਆ, ਸਮੇਂ ਪਲੀ ਆ ਬਾਈ। ਫੇਸ ਫੂਸ ਚੰਗਾ, ਕੱਦ ਬਹੁਤ ਆ ਬਾਈ।
ਕੱਦ ਕੁੱਦ ਬਹੁਤ ਆ ਡਾਕਟਰ ਜਾਨੀ 18 ਲੀਟਰ ਦਾ ਬੜੇ ਆਰਾਮ ਵਾਲੀ ਜਵਾ ਦੂ। ਮਾਲਕਾਂ ਨੇ ਤਾਂ 20 ਕਹਿੰਦੇ, ਚੱਲ 18 ਦਾ ਚਵਾਊ ਜੋ।
ਠੀਕ ਆ ਬਾਈ। 18 ਕੁ ਲੀਟਰ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਦੇ ਆਂਗੇ। ਤੋਰਾ ਤਾਰਾ ਚੰਗਾ, ਥਣ ਲੇਵਾ ਚੰਗਾ। ਚਵਾਈ ਕਿਵੇਂ ਆ ਬਾਈ?
ਬਾਹਲੀ ਪੋਲੀ ਆ ਜੀ, ਠੰਡੀ ਸੀਲ ਵੀ ਡਾਕਟਰ ਬਹੁਤ ਅੰਤਾਂ ਦੀ ਆ।
ਇੱਕ ਨੰਬਰ। ਠੀਕ ਆ। ਠੰਡੀ ਸੀਲ ਵੀ ਬਾਈ ਕਹਿੰਦਾ ਪੂਰੀ ਆ, ਚਵਾਈ ਚੁਈ ਓਕੇ। ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ, ਪ੍ਰਿੰਟ ਪੁੰਟ ਚੰਗਾ ਗਾ। ਕੀ ਮੁੱਲ ਆ ਬਾਈ ਇਹਦਾ?
ਡਾਕਟਰ 56,000 ਦੀ ਦੇ ਦਾਂਗੇ, ਬਸ 50,000 ਤੋਂ ਛੋਟ ਕਰ ਦਾਂਗੇ।
56,000 ਦੀ ਬਾਈ ਕਹਿੰਦਾ ਦੇ ਦਿਆਂਗੇ, ਵਿੱਚੋਂ ਛੋੜ ਛੱਪਾ ਹੋ ਜੂ। ਕੱਲਾ ਕੱਲਾ ਥਣ ਪੀੜੀ ਦੇ ਪਾਏ ਵਰਗੇ ਥਣ, ਨਾੜਾ ਨੂੜਾ ਲੇਵੇ ਤੇ ਫੁੱਲ ਆ ਬਾਈ।
ਠੰਡੀ ਬਹੁਤ ਆ ਡਾਕਟਰ, ਜੇ ਕਹਿੰਦਾ ਧਾਰਾ ਮਾਰ ਦਿੰਦੇ ਆਪਾਂ।
ਮਾਰ ਦੇ ਬਾਈ, ਕੋਈ ਚੱਕਰ ਨਹੀਂ। ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾਣੇ, ਠੰਡੀ ਠੁੰਡੀ ਪੂਰੀ।
ਇਕੱਲੇ ਇਕੱਲੇ ਥਾਂ ਮਾਰ ਕੇ ਦਿਖਾ ਦੇਣਾ ਬਾਈ।
ਚਵਾਈ ਬਹੁਤ ਚੰਗੀ ਹੈ ਨਾ।
ਡਾਕਟਰ ਬਾਹਲੀ ਬੋਲੇ ਦਾ
ਲੈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ। ਚੋਣ ਕਰਮ ਵਾਲੀ ਨੂੰ ਬੜਾ ਚੰਗਾ ਲੱਗਿਆ। ਕਿਆ ਬਾਤ। ਓਕੇ ਬਾਈ, ਚਵਾਈ ਵੀ ਚੰਗੀ ਹੈ। ਅੱਗੇ ਵੀਰੇ 2 ਨੰਬਰ।
ਇਹ ਡਾਕਟਰ ਸੂਈ ਦਾ ਤਾਂ ਚੱਲ ਪਤਾ ਨਹੀਂ ਹੈਗਾ, ਜਾਨੀ ਮਾਲਕ ਤਾਂ ਉਹ 3 ਕੁ ਮਹੀਨੇ ਕਹਿੰਦੇ ਸੀਗੇ, ਪਤਾ ਨਹੀਂ 5 ਹੋ ਗਏ ਜਾਨੀ, ਆਪਾਂ ਨੂੰ ਪਤਾ ਨਹੀਂ। ਜਾਨੀ ਦੁੱਧ ਦੇ ਥੱਲੇ 10 ਲੀਟਰ ਹੈਗਾ, ਅਗਲਾ 9 ਮੰਨ ਕੇ ਲਿਜਾ ਸਕਦਾ ਜੇ ਇਹ।
ਠੀਕ ਹੈ ਬਾਈ।
ਤੇ ਇੱਕ ਮਹੀਨਾ ਜਾਨੀ ਇਹ ਕੱਲ ਆਈ ਆ ਮੇਰੇ ਕੋਲ, ਕੱਲ ਉਹਨੇ 1 ਮਹੀਨਾ 8 ਦਿਨ ਕਿਹਾ ਸੀਗਾ। ਠੀਕ ਆ ਭਰਾ ਇਹਨੂੰ ਚੱਲ ਆਪਾਂ ਤਾਂ ਜਾਨੀ ਖਾਲੀ ਮੰਨ ਕੇ ਲਿਆ, ਖਾਲੀ ਮੰਨ ਕੇ ਅੱਗੇ ਪਤਾ ਦੇਣੀ।
ਠੀਕ ਆ, ਬਹੁਤ ਠੀਕ ਆ ਬਾਈ। ਆਰਡਰ ਚੰਗਾ, ਥਣ ਬਹੁਤ ਚੰਗਾ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਚਵਾਈ ਚ ਵੀ ਕਿਵੇਂ ਆ ਬਾਈ?
ਬਾਹਲੇ ਹੋ ਗਿਆ ਡਾਕਟਰ, ਬਿਨਾਂ ਲੈਣ ਤੋਂ ਚਾਹੇ ਇਹ ਚਲ।
ਓਕੇ।
ਹਾਂਜੀ, ਧਾਰ ਪੋਲੀ ਵੀ ਬੇਅੰਤ ਆ, ਬਹੁਤ ਪੋਲੀ।
ਠੀਕ ਆ। ਫੇਸ ਬੜਾ ਚੰਗਾ, ਚੰਗਾ ਬਈ, ਰਾਜੀ ਰੂਜੀ ਚੰਗੀ ਆ, ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੁੱਲ ਕੱਦ ਆ ਬਾਈ। ਤੇ ਕੀ ਮੁੱਲ ਆ ਭਰਾ ਇਹਦਾ?
ਇਹ ਡਾਕਟਰ 22,000 ਦੀ ਦੇ ਦਾਂਗੇ।
22,000 ਦੀ।
ਹਾਂਜੀ ਹਾਂ, ਕਰ ਦਾਂਗੇ ਡਾਕਟਰ ਵਧੀਆ।
ਮਾਨਤਾਨ ਹੋ ਜੂ? ਠੀਕ ਆ, 22,000 ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਬੜ, ਸੁਨੱਖੀ ਆ, ਥਣ ਲੇਵਾ ਚੰਗਾ, ਆਰਡਰ ਚੰਗਾ। ਤੇ ਨਗ ਸੀ ਭਰਾ ਕੋਲੇ ਦੋ ਬਾਈ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।